ਬਾਕੀ ਜਿਹੜਾ ਚਿੱਟਾ ਹੈ, ਇਹਨੇ ਤਾਂ ਘਰਾਂ ਘਰਾਂ ਦੇ ਘਰ ਉਜਾੜਤੇ ਨੇ ਵੀ ਇੰਨਾ ਕੁ ਬੁਰਾ ਉਹ ਹਾਲਾਤ ਹੋ ਗਏ ਨੇ ਵੀ ਕਹਿਣ ਤੋਂ ਬਾਹਰ ਹੈ। ਹੁਣ ਤੁਸੀਂ ਵੇਖੋ ਵੀ ਜਿਹੜੇ ਚਿੱਟੇ ਦੇ ਆਦੀ ਬੰ- ਸਮੈਕੀਏ, ਇਹਨਾਂ ਕੋਈ ਮੋਟਰਸਾਈਕਲ ਨਹੀਂ ਛੱਡਣਾ, ਕੋਈ ਮੋਬਾਇਲ ਨਹੀਂ ਛੱਡਣਾ। ਜੇ ਕੋਈ ਬੀਬੀ ਬਾਹਰ ਆਪਦਾ ਮੋਬਾਇਲ ਵੀ ਲਈ ਜਾਂਦੀ, ਉਹ ਲੈ ਕੇ ਭੱਜ ਜਾਂਦੇ ਨੇ, ਵਾਲੀਆਂ ਖੋਹ ਲੈਂਦੇ ਨੇ ਤੇ ਮੋਟਰਾਂ ਤੋਂ ਕੇਬਲਾਂ ਤੱਕ ਨਹੀਂ ਛੱਡਦੇ ਪਏ। ਇੰਨੇ ਆਪਣੇ ਪੰਜਾਬ ਦੇ ਮੰਦੀ ਹਾਲਤ ਹੋਈ ਹੈ, ਬਹੁਤ ਬੁਰਾ ਹਾਲ ਹੈ। ਜੇ ਅਸੀਂ ਤਾਂ ਇਹ ਆਣੇ ਆ ਵੀ ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਹੀਂ ਹੈ, ਵੀ ਜਿਹੜੀਆਂ ਪਾਰਟੀ ਗਾਂਹ ਆਉਣ ਵਾਲੇ ਟਾਈਮ 'ਚ ਖਸਖਸ ਦੀ ਖੇਤੀ ਲਾਗੂ ਕਰਵਾ ਦੇਗੀ, ਅਸੀਂ ਸਾਰੇ ਉਹਦੇ ਨਾਲ ਆ। ਤੇ ਦੂਜੀ ਗੱਲ ਅਸੀਂ ਇਹ ਲਿਖ ਕੇ ਵੀ ਦੇ ਦਿੰਦੇ ਹਾਂ ਵੀ ਜਿਹੜੀ ਪਾਰਟੀ ਨੇ ਇਹ ਕਰਵਾਤੀ, ਉਹ ਪਾਰਟੀ ਫਿਰ ਪੱਕੇ ਤੌਰ 'ਤੇ ਰਹਿ ਗਈ, ਉਹ ਉਹ ਡੋਲਦੀ ਨਹੀਂ ਗੀ। ਹਾਂ।
ਅੱਛਾ, ਤੇ ਜਿਹੜਾ ਗੋਲੀਆਂ ਜਿਹੜੀਆਂ ਆਪਾਂ ਹਸਪਤਾਲ ਸਰਕਾਰੀ ਵੇਹਣੇ ਆ ਵੀ ਲਾਈਨਾਂ ਲੱਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੀਰ ਜੀ ਇਹ ਪਤਾ ਲੱਗਦਾ ਪਿਆ ਵੀ ਉਹ ਇੰਨੀ ਕੁ ਘਾਤਕ ਗੋਲੀ ਹੈ, ਅਜੇ ਉਹਦਾ ਪਰਿਣਾਮ ਆਉਣੇ ਥੋੜ੍ਹੇ ਚਿਰ 'ਚ ਪਤਾ ਲੱਗਣਗੇ। ਉਹਨੇ ਆਪਣੇ ਵੀ ਜਿੱਦਾਂ ਜਿਹੜੇ ਬੰਦੇ ਉਹ ਗੋਲੀਆਂ ਖਾਂਦੇ ਨਾ, ਬੱਚਾ ਪੈਦਾ ਨਹੀਂ ਸਮਰੱਥ, ਉਹ ਖਤਮ ਕਰ ਦੇਣਾ ਉਹਨਾਂ। ਐਡੀ ਘਾਤਕ ਗੋਲੀ ਹੈ ਜਿਹੜੀ ਸਰਕਾਰ ਇਹ ਆਪ ਦੇ ਰਹੀ ਹੈ। ਹਾਂ।